ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਵੀ ਲੇਡੀਜ਼ ਕੋਟੀ ਤੇ ਹੀ ਪਏਗਾ, ਕਿਉਂਕਿ ਇਹਦੇ ਵਿੱਚ ਜਾਲੀ ਪੈਂਦੀ ਆ ਤੇ ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। ਡਿਜ਼ਾਈਨ ਨੂੰ ਬਣਾਉਣ ਵਾਸਤੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਲੈ ਲਾਂਗੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਲੈ ਕੇ ਤਿੰਨ ਕੁੰਡੇ ਵਾਧੂ ਲੈਣੇ ਨੇ, ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਐਡਜਸਟ ਵਾਸਤੇ ਲੈਣੇ ਆ। ਆਪਾਂ ਸਿੱਧੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਇਹਦੇ ਵਿੱਚ ਇੱਕ ਖਾਸ ਚੀਜ਼ ਹੋ ਰਿਹਾ ਕਿ ਤੁਸੀਂ ਜੇ ਇਸ ਨੂੰ ਉਲਟੀ ਸਾਈਡ ਤੋਂ ਪਲੇਨ ਬਣਾਉਣਾ ਚਾਹੁੰਦੇ ਜੇ ਤੇ ਪਲੇਨ ਵੀ ਬਣਾ ਸਕਦੇ ਜੀ, ਉਲਟੀ ਉਲਟੀ ਸਿਲਾਈ, ਤੇ ਜੇ ਤੁਸੀਂ ਉਲਟੇ ਤੇ ਉਲਟਾ, ਸਿੱਧੇ ਤੇ ਸਿੱਧਾ ਬਣਾਉਣਾ ਚਾਹੁੰਦੇ ਜੇ ਤੇ ਉਹ ਵੀ ਬਣਾ ਸਕਦੇ ਜੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਅੱਠ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ ਤੇ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਪਹਿਲਾਂ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਇਹ ਸਾਡੇ ਹੁਣ ਛੇ ਕੁੰਡੇ ਹੋ ਗਏ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ ਤੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਤੇ ਇੱਕ ਕੁੰਡਾ ਸਿੱਧਾ। ਹੁਣ ਲਾਸਟ ਤੇ ਜਿੱਦਾਂ ਸਟਾਰਟਿੰਗ ਤੋਂ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਲਾਸਟ ਤੇ ਵੀ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਉਲਟੀ ਸਾਈਡ ਤੋਂ ਜੇ ਤੁਸੀਂ ਚਾਹੋ ਤੇ ਪੂਰੀ ਸਿਲਾਈ ਉਲਟੀ ਉਲਟੀ ਵੀ ਬਣਾ ਸਕਦੇ ਜੀ, ਤੇ ਨਹੀਂ ਤੇ ਫਿਰ ਜਿਹੜਾ ਕੁੰਡਾ ਉਧਰੋਂ ਆਪਾਂ ਉਲਟਾ ਬਣਾਇਆ ਸੀ ਇਧਰੋਂ ਸਿੱਧਾ ਬਣੇਗਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਉਲਟੀ ਸਿਲਾਈ ਜਿਹੜੀ ਆ ਪੂਰੀ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ।
ਜਿਹੜੇ ਉਧਰੋਂ ਸਿੱਧੇ ਕੁੰਡੇ ਬਣਾਏ ਸੀ, ਉਹ ਸਿੱਧੇ ਬਣਨਗੇ ਤੇ ਜਿਹੜਾ ਇੱਕ ਆਪਾਂ ਤਿੰਨ ਤੋਂ ਇੱਕ ਕੀਤੇ ਸੀ ਉਲਟਾ ਬਣਾ ਕੇ, ਉਹ ਵਾਲੇ ਜਿਹੜਾ ਆ ਇਧਰੋਂ ਸਿੱਧਾ ਬਣੇਗਾ। ਲਾਸਟ ਤੇ ਵੀ ਇੱਕ ਸਿੱਧਾ ਆਏਗਾ ਤੇ ਇੱਕ ਉਲਟਾ ਆਏਗਾ। ਇਹ ਸਾਡੀ ਦੂਸਰੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਤੀਸਰੀ ਸਿਲਾਈ ਸਿੱਧੇ ਪਾਸਿਓਂ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ। ਸੌਰੀ, ਇਹ ਜਿਹੜਾ ਇੱਕ ਕੁੰਡਾ, ਇਹਨੂੰ ਆਪਾਂ ਉਲਟਾ ਬਣਾਉਣਾ ਹੈ। ਇੱਕ ਕੁੰਡਾ ਉਲਟਾ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ। ਛੋਟਾ ਛੋਟਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਲੱਗਦਾ ਹੈ। ਲੇਡੀਜ਼ ਦੇ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ, ਕੋਟੀ ਤੇ, ਜੈਕਟ ਤੇ, ਤੇ ਬੱਚਿਆਂ ਦੀ ਫਰੋਕ ਵਗੈਰਾ ਤੇ ਵੀ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਪਾ ਕੇ ਰੈਡੀ ਕਰ ਸਕਦੇ ਜੀ। ਹੁਣ ਆ ਗਏ ਆ ਚੌਥੀ ਸਿਲਾਈ ਤੇ ਉਲਟੇ ਪਾਸੇ। ਚੌਥੀ ਸਿਲਾਈ ਉਲਟੇ ਪਾਸਿਓਂ ਵੀ ਇਸੇ ਤਰ੍ਹਾਂ ਬਣੇਗੀ ਜਿਸ ਤਰ੍ਹਾਂ ਦੂਸਰੀ ਸਿਲਾਈ ਬਣੀ ਸੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਸਿੱਧਾ, ਪੰਜ ਉਲਟੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਫਿਰ ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਥੋੜਾ ਚੇਂਜ ਹੋਣਾ ਆ, ਉੱਥੇ ਬਸ ਤੁਸੀਂ ਧਿਆਨ ਦੇਣਾ ਆ ਕਿ ਡਿਜ਼ਾਈਨ ਜਦੋਂ ਆਪਾਂ ਚੇਂਜ ਕਰਨਾ ਆ, ਉਦੋਂ ਕਿਸ ਚੀਜ਼ ਦਾ ਧਿਆਨ ਰੱਖਣਾ ਆ। ਚੌਥੀ ਸਿਲਾਈ ਵੀ ਸੇਮ ਉਸੇ ਤਰੀਕੇ ਦੇ ਨਾਲ ਬਣਨੀ ਆ ਜਿਵੇਂ ਸਾਡੀ ਦੂਸਰੀ ਸਿਲਾਈ ਬਣੀ ਸੀ। ਪੰਜ ਕੁੰਡੇ ਉਲਟੇ ਬਣਨਗੇ, ਇੱਕ ਕੁੰਡਾ ਸਿੱਧਾ ਬਣੇਗਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਇਹਨੂੰ ਤੁਸੀਂ ਦੇਖਣਾ ਹੈ ਕਿ ਆਪਾਂ ਕੀ ਕਰਨਾ ਹੈ। ਪਹਿਲਾਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਇੱਥੇ ਦੋ ਤੋਂ ਇੱਕ ਕੁੰਡਾ ਕੀਤਾ ਸੀ, ਹੁਣ ਇੱਥੇ ਆਪਾਂ ਜਾਲੀ ਪਾਉਣੀ ਹੈ। ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਸਿੱਧਾ ਬਣਾਉਣ ਤੋਂ ਬਾਅਦ ਇੱਥੇ ਆਪਾਂ ਜਾਲੀ ਪਾ ਲੈਣੀ ਆ ਤੇ ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਉਲਟੇ ਬੁਣ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਇੱਕ ਕੁੰਡਾ ਫਿਰ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ। ਜਿਹੜੇ ਆਪਾਂ ਤਿੰਨ ਤੋਂ ਇੱਕ ਕੁੰਡੇ ਕਰਦੇ ਆ, ਦੋ ਕੁੰਡੇ ਸਾਡੇ ਘਟ ਜਾਂਦੇ ਤੇ ਦੋ ਵਾਰ ਆਪਾਂ ਜਾਲੀ ਪਾ ਦਿੱਤੀ ਹੈ।
ਇੱਧਰ ਸਾਈਡ ਤੇ ਆਪਾਂ ਇੱਕ ਇੱਕ ਹੀ ਜਾਲੀ ਪਾਉਣੀ ਆ, ਕਿਉਂਕਿ ਇੱਧਰ ਜਦੋਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਇੱਕ ਇੱਕ ਕੁੰਡਾ ਹੀ ਘਟਾਇਆ ਸੀ। ਇੱਥੇ ਤਿੰਨ ਤੋਂ ਇੱਕ ਕਰਤਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਵੇਖੋ ਕਿਸ ਤਰੀਕੇ ਦੇ ਨਾਲ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ, ਦੋ ਤੇ ਤਿੰਨ ਕੁੰਡੇ ਉਲਟੇ ਪਹਿਲਾਂ ਬਣਾ ਲੈਣੇ ਆ, ਫਿਰ ਧਾਗਾ ਪਿੱਛੇ ਕਰਨਾ ਹੈ, ਇੱਕ ਕੁੰਡਾ ਸਿੱਧਾ ਤੇ ਪੰਜ ਉਲਟੇ। ਫਿਰ ਰਿਪੀਟ ਆਪਾਂ ਇੱਥੋਂ ਸ਼ੁਰੂ ਕਰ ਲੈਣਾ ਵਾ। ਪੰਜ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਜਿਹੜਾ ਉਧਰੋਂ ਸਿੱਧਾ ਬਣਾਇਆ ਸੀ ਉਹਨੂੰ ਆਪਾਂ ਇਧਰੋਂ ਸਿੱਧਾ ਬਣਾਉਣਾ, ਜਿਹੜਾ ਉਧਰੋਂ ਉਲਟਾ ਬਣਾਇਆ ਸੀ। ਪੰਜ ਉਲਟੇ, ਇੱਕ ਸਿੱਧਾ, ਲਾਸਟ ਤੇ ਤਿੰਨ ਕੁੰਡੇ ਫੇਰ ਸਾਡੇ ਕੋਲੋਂ ਉਲਟੇ ਆ ਜਾਣੇ ਆ ਤੇ ਜਿਹੜਾ ਐਗਜ਼ਿਸਟ ਹੈ ਉਹਨੂੰ ਵੀ ਆਪਾਂ ਉਲਟਾ ਹੀ ਬਣਾ ਲੈਣਾ। ਛੇਵੀਂ ਸਿਲਾਈ ਵੀ ਬਣ ਗਈ ਡਿਜ਼ਾਈਨ ਦੀ। ਹੁਣ ਆ ਗਿਆ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਲਾਸਟ ਤੇ ਵੀ ਸਾਡੇ ਕੋਲੋਂ ਤਿੰਨ ਕੁੰਡੇ ਸਿੱਧੇ ਆਉਣੇ ਨੇ ਤੇ ਇੱਕ ਚੌਥਾ ਐਗਜ਼ਿਸਟ ਜਿਹੜਾ ਉਹ ਵੀ ਸਿੱਧਾ ਆਉਣਾ। ਸੱਤ ਸਲਾਈਆਂ ਬਣ ਗਈਆਂ। ਅੱਠਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣੇਗੀ, ਜਿਵੇਂ ਸਾਡੀ ਛੇਵੀਂ ਸਿਲਾਈ ਬਣੀ ਸੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਉਲਟੇ, ਧਾਗਾ ਪਿੱਛੇ, ਇੱਕ ਸਿੱਧਾ, ਫਿਰ ਪੰਜ ਉਲਟੇ। ਸੇਮ ਛੇਵੀਂ ਸਿਲਾਈ ਦੀ ਤਰ੍ਹਾਂ ਹੀ ਅੱਠਵੀਂ ਸਿਲਾਈ ਵੀ ਬਣਨੀ ਆ। ਅੱਠ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। ਅੱਠ ਸਿਲਾਈਆਂ ਜਦੋਂ ਅਸੀਂ ਬਣਾਉਂਦੇ ਜਾਣਾ ਆ ਤੇ ਬਹੁਤ ਹੀ ਪਿਆਰਾ ਛੋਟਾ ਛੋਟਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ, ਲੇਡੀਜ਼ ਦੇ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਜੀ, ਕਿਉਂਕਿ ਇਹ ਜਾਲੀ ਵਾਲਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਹੋਇਆ। ਇਹ ਵੇਖੋ, ਉਲਟੀ ਸਾਈਡ ਤੋਂ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਨਜ਼ਰ ਆਏਗਾ। ਜਦੋਂ ਆਪਾਂ ਇਸ ਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਏਗਾ। ਵੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ, ਛੋਟਾ ਛੋਟਾ ਡਿਜ਼ਾਈਨ ਆ ਤੇ ਇਸ ਤਰ੍ਹਾਂ ਇਹਦੇ ਜ਼ਿਗਜ਼ੈਗ ਜਿਹੜੇ ਉਹ ਬਣਦੇ ਜਾਂਦੇ ਨੇ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।